ਪਿੰਡ ghudani ਦੇ ਵਿੱਚ ਪਹੁੰਚੇ ਆ। ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਮਨਜੀਤ ਸਿੰਘ ਜੀ ਗਰੇਵਾਲ ਪੰਜਾਬ ਸਰਕਾਰ ਦਾ ਇੱਕ ਸੁਨੇਹਾ ਲੈ ਲੈ ਕੇ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਸਿੱਖਿਆ ਅਫਸਰ ਸ੍ਰੀਮਤੀ ਰਵਿੰਦਰ ਕੌਰ ਜੀ ਉਹ ਤੁਹਾਡੇ ਦਰ ਤੇ ਆਏ ਨੇ ਤੇ ਤੁਹਾਡੇ ਨਾਲ ਆਪਣੀਆਂ ਵਿਚਾਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰਨਗੇ।
ਮਨਮੀਤਪਾਲ ਸਿੰਘ ਗਰੇਵਾਲ ਉਹਨਾਂ ਦੁਆਰਾ ਲਿਖਿਆ ਗਿਆ। ਸਮੁੱਚੀ ਉਹਨਾਂ ਦੀ ਟੀਮ ਆ ਜਿਹੜੀ ਇਸ ਕਾਰਜ ਦੇ ਵਿੱਚ ਲੱਗੀ ਹੋਈ ਆ। ਇਸ ਬਲਾਕ ਦੇ ਬੀਆਰਸੀ ਸਾਹਿਬਾਨ ਸਵੇਰ ਤੋਂ ਪ੍ਰਬੰਧ ਕਰ ਰਹੇ ਆ ਤੇ ਸਾਡੇ ਪ੍ਰਬੰਧਾਂ ਦਾ ਉਦੋਂ ਹੀ ਪਤਾ ਲੱਗਣਾ ਜਦੋਂ ਸਾਡੇ ਬਲਾਕ ਦਾ ਜਿਹੜਾ ਦਾਖਲਾ ਉਹ ਦੂਜੇ ਬਲਾਕਾਂ ਦੇ ਨਾਲ ਕੰਪੀਟ ਕਰੂਗਾ।
ਸੋ ਬਹੁਤ ਕੋਸ਼ਿਸ਼ਾਂ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਤੇ ਸਾਡੇ ਬਹੁਤ ਹੀ ਮਿਹਨਤੀ ਬੀਪੀਓ ਸਾਹਿਬਾਨ ਤੁਹਾਡੇ ਸਾਹਮਣੇ ਬੈਠੇ ਆ, ਉਹ ਵੀ ਪੂਰਾ ਜ਼ੋਰ ਲਗਾ ਰਹੇ ਆ, ਸਾਡੇ ਟੀਚਰ ਸਾਹਿਬਾਨ ਵੀ ਕੰਮ ਕਰ ਰਹੇ ਆ। ਸੋ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਮੈਂ ਤੁਹਾਨੂੰ ਵੀ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਜਦੋਂ ਕਦੇ ਵੀ ਤੁਹਾਡੇ ਸਕੂਲਾਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਇਲਾਕੇ ਨੂੰ ਮੇਰੀ ਜਿਸ ਕਿਸੇ ਤਰ੍ਹਾਂ ਦੀ ਵੀ ਮਦਦ ਦੀ ਜ਼ਰੂਰਤ ਹੋਏਗੀ, ਮੈਂ ਹਮੇਸ਼ਾ ਹਾਜ਼ਰ ਹਾਂ। ਤੁਸੀਂ ਮੈਨੂੰ ਕਦੇ ਵੀ ਚਾਹੇ ਮੇਰੇ ਦਫ਼ਤਰ ਆ ਕੇ ਮਿਲ ਲਓ ਜਾਂ ਮੈਨੂੰ ਆਪਣੇ ਪਿੰਡ 'ਚ, ਇਲਾਕੇ 'ਚ ਵੀ ਜਦੋਂ ਕਦੇ ਵੀ ਬੁਲਾਉਂਗੇ, ਮੈਂ ਜ਼ਰੂਰ ਪਹੁੰਚੂੰਗੀ। ਤੇ ਤੁਹਾਡੇ school ਦੀ ਕੋਈ ਵੀ ਕਿਸੇ ਕਿਸਮ ਦੀ ਵੀ ਜ਼ਰੂਰਤ ਹੈ, ਕਿਸੇ ਗ੍ਰਾਂਟ ਦੀ ਲੋੜ ਹੈ, ਕਿਸੇ ਹੋਰ ਚੀਜ਼ ਦੀ ਲੋੜ ਹੈ, ਅਧਿਆਪਕ ਦੀ ਲੋੜ ਹੈ, ਉਹ ਵੀ ਪੂਰੀ ਤੁਹਾਡੀ ਕਰਾਂਗੇ। ਤੇ ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਬਹੁਤ ਹੀ ਜਲਦੀ ਇੱਕ ਅਪ੍ਰੈਲ ਤੱਕ ਜਾਂ ਅਪ੍ਰੈਲ ਦੇ ਪਹਿਲੇ ਹਫ਼ਤੇ ਜਾਂ ਹੋ ਸਕਦਾ ਉਸ ਤੋਂ ਪਹਿਲਾਂ ਵੀ ਸਰਕਾਰੀ ਸਕੂਲਾਂ ਵਿੱਚ ਹਰ ਉਹ ਸੁਵਿਧਾ ਹੈ ਜੋ ਪ੍ਰਾਈਵੇਟ ਸਕੂਲਾਂ ਵਿੱਚ ਹੈ ਤੇ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਕੁਆਲੀਫਾਈਡ ਟੀਚਰ ਜਿਹੜੇ ਹਨ ਉਹ ਸਰਕਾਰੀ ਸਕੂਲਾਂ ਵਿੱਚ ਹਨ। ਤੇ ਟੀਚਰ ਕਰੋ, ਲੋਕਾਂ ਨੂੰ, ਲੋਕਾਂ ਕੋਲ ਜਾਓ, ਉਹਨਾਂ ਨੂੰ ਮਿਲੋ, ਉਹਨਾਂ ਨੂੰ ਆਪਣੀਆਂ ਵਿਸ਼ੇਸ਼ਤਾਵਾਂ, ਆਪਣੇ ਸਕੂਲਾਂ ਵਿੱਚ ਜੋ ਚੱਲ ਰਿਹਾ ਹੈ ਉਹਦੇ ਤੋਂ ਜਾਣੂ ਕਰਵਾਓ, ਤਾਂ ਜੋ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਆਪਣੇ ਇਹਨਾਂ ਸਕੂਲਾਂ ਵਿੱਚ ਆਉਣ ਤੇ ਪ੍ਰਾਈਵੇਟ ਸਕੂਲਾਂ ਹੱਥੋਂ ਹੋ ਰਹੀ ਲੁੱਟ ਖਸੁੱਟ ਤੋਂ ਬਚ ਸਕਣ। Thank you very much.
ਬਹੁਤ ਬਹੁਤ ਧੰਨਵਾਦ ਮੈਡਮ ਰਵਿੰਦਰ ਕੌਰ ਜੀ ਦਾ। ਅਸੀਂ ਸਮੁੱਚੀ ਟੀਮ ਵੱਲੋਂ ਜਾਂ ਤੁਹਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਮਨਜੀਤ ਸਿੰਘ ਜੀ ਗਰੇਵਾਲ, ਸਰਦਾਰ ਗੁਰਪ੍ਰੀਤ ਸਿੰਘ ਜੀ ਸੰਧੂ, ਉਹਨਾਂ ਵੱਲੋਂ ਵੀ ਅਪੀਲ ਕਰਦੇ ਆ, ਜਿਸ ਤਰ੍ਹਾਂ ਕਿ ਮੈਡਮ ਨੇ ਕਿਹਾ ਤਿੰਨ ਵਜੇ ਜਾਂ ਢਾਈ ਵਜੇ ਦਾ ਟਾਈਮ ਦੇਖਦੇ ਆ ਤੇ ਤੁਹਾਡੇ ਕਮਾਂਡਰ ਚੰਗੇ ਨੇ ਗੁਰਪ੍ਰੀਤ ਸਿੰਘ ਜੀ ਸੰਧੂ, ਉਹਨਾਂ ਨੇ ਪਿਛਲੇ ਸਟਾਕ 'ਚ ਘਵੱਦੀ ਤੋਂ ਟੀਚਰਾਂ ਨੂੰ ਅਪੀਲ ਕੀਤੀ ਸੀ ਕਿ ਸਾਰੇ ਟੀਚਰ ਆ ਜਿਹੜੇ ਉਹ ਆਖਰੀ ਪੜਾਅ ਤੇ ਜਾਣਗੇ, ghudani ਕਲਾਂ ਜਾਣਗੇ, ਤੇ ਤੁਸੀਂ ਆਏ ਵੀ ਹੋ। ਦੇਖੋ, ਅੱਜ ਦਾ ਜਿਹੜਾ ਸਿਸਟਮ ਆ ਜਾਂ ਅੱਜ ਦਾ ਐਨਵਾਇਰਮੈਂਟ ਆ, ਅੱਜ ਦਾ ਜੋ ਵਾਤਾਵਰਨ ਆ, ਉਹ ਇੱਕ ਵਪਾਰਕ ਰੂਪ ਆ ਜਿਹੜਾ ਉਹ ਧਾਰਨ ਕਰ ਚੁੱਕਿਆ। ਜੇਕਰ ਤੁਸੀਂ ਸਮਾਜ ਦੇ ਵਿੱਚ ਖੜਦੇ ਹੋ, ਤੁਸੀਂ ਬਾਜ਼ਾਰ ਦੇ ਵਿੱਚ ਖੜੋਗੇ, ਤੁਸੀਂ ਆਪਣੀ ਕੀਮਤ ਤੈਅ ਕਰੋਗੇ, ਤਾਂ ਲੋਕ ਤੁਹਾਡੇ ਵੱਲ ਖਿੱਚੇ ਆਉਣਗੇ। ਮੈਂ ਕਹਿੰਦਾ ਵੀ ਸਾਡੇ ਅਧਿਆਪਕ ਹੋਣ ਦੇ ਨਾਤੇ ਅੱਜ ਸਾਡੇ ਕੋਲ ਵੈਲ ਕੁਆਲੀਫਾਈਡ ਪ੍ਰਾਇਮਰੀ ਸਕੂਲਾਂ ਦੇ ਵਿੱਚ ਪੀਐਚਡੀ, ਐਮਏ, ਐਮਫਿਲ, ਸਿਰਫ ਈਟੀਟੀ ਨਹੀਂ, ਕਿੰਨਾ ਸਾਡੇ ਕੋਲੇ ਇਨਫਰਾਸਟ੍ਰਕਚਰ ਆ, ਕਿੰਨਾ ਸਾਡੇ ਕੋਲੇ ਜਿਹੜਾ ਆਊਟਸੋਰਸ ਆ, ਜਿਹੜਾ ਉਹ ਸਾਰਾ ਕੁਝ ਸਿਸਟਮ ਆ। ਸੋ ਅੱਜ ਸਾਨੂੰ ਆਪਣੀ ਐਡ ਕਰਨ ਦੀ ਲੋੜ ਆ, ਅੱਜ ਸਾਨੂੰ ਆਪਣਾ ਆਪ ਅੱਗੇ ਲਿਆਉਣ ਦੀ ਲੋੜ ਆ, ਅੱਜ ਸਾਨੂੰ ਸਮਾਜ ਦੇ ਵਿੱਚ ਨਿਕਲਣ ਦੀ ਲੋੜ ਆ। ਕੱਲੇ ਸਕੂਲਾਂ ਤੱਕ ਸੀਮਿਤ ਨਹੀਂ ਰਿਹਾ ਵੀ ਸਕੂਲਾਂ ਦੇ ਵਿੱਚ ਅਸੀਂ ਅਨਾਉਂਸਮੈਂਟ ਕਰਵਾਤੀ ਤਾਂ ਬੱਚੇ ਸਾਡੇ ਕੋਲੇ ਆ ਜਾਣਗੇ। ਅੱਜ ਸਾਨੂੰ ਅਸੀਂ ਸਮਾਜ ਦੇ ਵਿੱਚ ਆਪਣਾ ਆਪ ਲੈ ਕੇ ਜਾਵਾਂਗੇ ਵੀ ਸਾਡੇ ਵਿੱਚ ਆਹ ਯੋਗਤਾ, ਸਾਡੇ ਬੱਚੇ ਆ ਜਿਹੜੇ ਅੱਜ ਨੈਸ਼ਨਲ ਲੈਵਲ ਤੱਕ ਖੇਡਣ ਜਾਂਦੇ ਆ, ਸਾਡੇ ਬੱਚੇ ਅੱਜ ਨੈਸ਼ਨਲ ਲੈਵਲ ਦੇ ਟੈਸਟ ਕਲੀਅਰ ਕਰਦੇ ਆ। ਅੱਜ ਜੇਕਰ ਇੱਥੇ ਮਾਪੇ ਬੈਠੇ ਆ, ਅਸੀਂ ਇੱਕ ਇਹੀ ਲਾਇਆ ਹੋਇਆ ਵਾ ਵੀ ਅਸੀਂ ਬੱਚਾ ਵਾ ਜਿਹੜਾ ਅੰਗਰੇਜ਼ੀ school ਦੇ ਵਿੱਚ ਲਾਉਣਾ।
ਪਹੁੰਚਣ ਤੇ ਨਿੱਘਾ ਸਵਾਗਤ ਕਰਦਾ ਤੇ ਜੀਓ ਆਇਆਂ ਕਹਿਣਾ। ਮੈਂ ਇਸ ਬਲਾਕ ਦਾ ਬਤੌਰ ਬੀਪੀਓ ਹੋਣ ਤੇ ਮੈਂ ਇਸ ਬਲਾਕ ਨਾਲ ਪਹਿਲਾਂ ਇਹਨਾਂ ਅਧਿਆਪਕਾਂ ਦੇ ਮੀਟਿੰਗ ਕਰਕੇ, ਇਹਨਾਂ ਤੋਂ ਜਾਣਕਾਰੀ ਪ੍ਰਾਪਤ ਕਰਕੇ ਤੇ ਸਹਿਮਤੀ ਲੈ ਕੇ ਆਪ ਜੀ ਨੂੰ ਯਕੀਨ ਦਿਵਾਉਣਾ ਕਿ ਜਿੰਨਾ ਵੀ ਸਾਨੂੰ ਤਾਂ ਪੰਦਰਾਂ ਦਾ ਪੂਰਾ ਕਰਕੇ ਆਪ ਜੀ ਨੂੰ ਵਧੀਆ ਬਲਾਕ ਹੋਣ ਦਾ ਸਬੂਤ ਪੇਸ਼ ਕਰਾਂਗੇ। ਮੈਂ ਆਪਣੇ ਵੱਲੋਂ, ਸਮੁੱਚੀ ਟੀਮ ਵੱਲੋਂ ਇੱਥੇ ਆਉਣ ਤੇ ਸਤਿਕਾਰਯੋਗ ਮੈਡਮ ਜੀ, ਡੀਆਰਸੀ ਮਨਮੀਤਪਾਲ ਜੀ, ਬੀਪੀਓ ਸਰਦਾਰ ਗੁਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਨਾਲ ਬਲਾਕ ਡੇਹਲੋਂ ਦੇ ਸੀਐਚਟੀ ਸਾਹਿਬਾਨ, school ਮੁਖੀ ਅਤੇ ਜਿੰਨੇ ਵੀ ਜ਼ਿਲ੍ਹੇ ਦੇ ਵਿੱਚ ਦਾਖਲਾ ਕਮੇਟੀ ਦੇ ਨਾਲ ਆਏ ਹੋਏ ਸਾਰੇ ਹਾਜ਼ਰੀਨ ਸਾਥੀਆਂ ਦਾ ਨਿੱਘਾ ਸਵਾਗਤ, ਜੀ ਆਇਆਂ ਨੂੰ, ਧੰਨਵਾਦ ਕਰਦਾ ਅਤੇ ਇੱਕ ਵਾਰ ਤੋਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਂਦੇ ਆ ਕਿ ਸਾਨੂੰ ਜਿਹੜਾ ਮਿਲਿਆ ਹੋਇਆ ਟੀਚਾ ਉਹ ਅਸੀਂ ਸਮੇਂ ਸਿਰ ਪੂਰਾ ਕਰਾਂਗੇ ਤੇ ਇਹ।
ਸਤਿਕਾਰਯੋਗ ਮੈਡਮ ਬੀਓ ਸਾਹਿਬ ਲੁਧਿਆਣਾ,
ਅੱਛਾ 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 ਮੈਨੂੰ ਲੱਗਿਆ ਹਾਂ, ਮੈਨੂੰ ਲੱਗਿਆ ਕਿਤੇ ਕਹਿੰਦੇ ਭੇਜ
ਵੱਖ-ਵੱਖ ਬਲਾਕਾਂ ਦੇ ਬੀਓ ਸਾਹਿਬਾਨ ਅਤੇ ਪਿੰਡ ਦੇ ਅਧਿਆਪਕ ਸਾਥੀਓ ਅਤੇ ਵੱਖ-ਵੱਖ ਬਲਾਕਾਂ ਤੋਂ ਆਏ ਅਧਿਆਪਕ ਸਾਥੀਆਂ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੇ ਪਿੰਡ ਦੇ ਵਿੱਚ ਇਹ ਸੁਨੇਹਾ ਦਿੱਤਾ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣ ਦੀ ਬਜਾਏ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਈਏ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਅੱਜ ਕੱਲ੍ਹ ਕੋਈ ਵੀ ਇਹੋ ਜਿਹੀ ਫੈਸਿਲਿਟੀ ਹੈ ਨਹੀਂ ਜਿਹੜੀ ਨਾ ਮਿਲਦੀ ਹੋਵੇ।
ਕੋਈ ਨਹੀਂ।
ਅਸੀਂ ਉਸ ਮਿਲੇ ਹੋਏ ਟੀਚੇ ਨੂੰ ਪੂਰਾ ਕਰ ਸਕੀਏ। ਇੱਕ ਵਾਰ ਫੇਰ ਸਮੁੱਚੇ ਹਾਜ਼ਰੀਨ ਦਾ ਧੰਨਵਾਦ।
ਪੇਰੈਂਟਸ ਦਾ ਬਹੁਤ ਧੰਨਵਾਦ ਹੈ ਜੀ, ਤੁਸੀਂ ਇੰਨੀ ਦੇਰ ਸਾਡੀ ਵੇਟ ਕੀਤੀ ਹੈ, ਬੈਠੇ ਹੋ, ਤੇ ਹੁਣ ਇਹ ਗੱਲਾਂ ਜ਼ਰੂਰ ਤੁਸੀਂ ਇਲਾਕੇ 'ਚ ਜਾ ਕੇ ਸਾਂਝੀਆਂ ਕਰੋ ਜੀ, ਠੀਕ ਹੈ ਜੀ। ਹਾਂਜੀ, ਇਹ ਡਿਪਾਰਟਮੈਂਟ ਵੱਲੋਂ ਤੇ ਸਰਕਾਰ ਵੱਲੋਂ ਦਾਖਲਾ ਮੁਹਿੰਮ ਦੇ ਤਹਿਤ ਇਹ ਕੈਂਪੇਨ ਚੱਲ ਰਹੀ ਹੈ ਜੀ, ਐਨਰੋਲਮੈਂਟ ਡਰਾਈਵ, ਜਿਹਦੇ ਤਹਿਤ ਕੱਲ ਜ਼ਿਲ੍ਹਾ ਪੱਧਰੀ ਸਮਾਗਮ ਹੋਏ ਆ, ਚਾਰ ਬਲਾਕਸ ਦੇ ਵਿੱਚ ਚੱਲੇ, ਤੇ ਅੱਜ ਇਹ ਸਾਡਾ ਹੁਣ ਅੱਜ ਸਵੇਰ ਤੋਂ ਪੰਜਵਾਂ ਬਲਾਕ ਆ ਜਿਹਦੇ ਵਿੱਚ ਅਸੀਂ ਇੱਥੇ ਬਲਾਕ ਦੋਰਾਹਾ ਦੇ ਵਿੱਚ ਪਹੁੰਚੇ ਆ। ਆਮ ਇਲਾਕਾ ਨਿਵਾਸੀਆਂ ਨੂੰ ਇੱਥੇ ਇਕੱਠਾ ਕੀਤਾ ਗਿਆ, school ਦੇ ਟੀਚਰਸ ਨੂੰ ਇਕੱਠਾ ਕੀਤਾ ਗਿਆ ਕਿ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਜਿਹੜਾ ਹੈਗਾ ਲੋਕ ਆਪਣੇ ਬੱਚਿਆਂ ਨੂੰ, ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ school ਦੇ ਵਿੱਚ ਦਾਖਲ ਕਰਵਾਉਣ, ਪ੍ਰਾਈਵੇਟ ਸਕੂਲਾਂ ਤੋਂ ਬੱਚੇ ਲੈ ਕੇ ਆਉਣ, ਤੇ ਜਿਹੜੇ ਆਊਟ ਆਫ school, ਜਿਹੜੇ ਬੱਚੇ ਅੱਜ ਤੱਕ ਕਦੇ school ਨਹੀਂ ਗਏ ਜਾਂ ਪੜ੍ਹਾਈ ਵਿੱਚੇ ਛੱਡ ਚੁੱਕੇ ਆ, ਉਹਨਾਂ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾ ਕੇ ਬਿਲਕੁਲ ਫ੍ਰੀ ਆਫ ਕਾਸਟ ਜਿਹੜੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਉਹਦਾ ਫਾਇਦਾ ਲੈਣ। ਸੋ ਇਹਦੇ ਲਈ ਅਸੀਂ ਲੋਕਾਂ ਨੂੰ ਅਪੀਲ ਕਰਨ ਲਈ ਇੱਥੇ ਸਾਰੇ ਇਕੱਤਰ ਹੋਏ ਹਾਂ ਆਪਣੀ ਟੀਮ ਨਾਲ।
ਅੱਜ ਤੁਸੀਂ ਆ ਕੇ ਇੱਥੇ ਜਿਹੜਾ ghudani school, ਸਰਕਾਰੀ school ਚ ਆਏ ਹੋ ਤੁਸੀਂ, ਇੱਥੇ ਕਿੰਨਾ ਕੁ ਲੋਕਾਂ ਦਾ ਤੁਹਾਨੂੰ ਸਾਥ ਦਿਖਿਆ ਵੀ ਲੋਕ ਤੁਹਾਡੇ ਕਿੰਨੇ ਕੁ ਸੁਣਨ ਲਈ ਗੱਲ ਆਏ ਪਹੁੰਚੇ ਇੱਥੇ?
ਲੋਕ ਇੱਥੇ ਕਾਫੀ ਗਿਣਤੀ ਦੇ ਵਿੱਚ ਪਹੁੰਚੇ ਆ ਜੀ, ਸਾਡੀ ਗੱਲਬਾਤ ਸੁਣਨ ਲਈ ਮੇਰੇ ਵੀਰ, ਮੇਰੀਆਂ ਭੈਣਾਂ ਸਾਰੇ ਇੱਥੇ ਪਹੁੰਚੇ ਆ, ਤੇ ਮੌਕੇ ਤੇ ਹੀ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਤੇ ਮੌਕੇ ਤੇ ਹੀ ਉਹਨਾਂ ਦਾ ਹੱਲ ਵੀ ਕੀਤਾ ਗਿਆ। ਔਰ ਟੀਚਰਸ ਨੂੰ ਵੀ ਅਸੀਂ ਇਹੀ ਹਦਾਇਤ ਕੀਤੀ ਗਈ ਹੈ ਕਿ ਸਾਡੀ ਪ੍ਰਾਇੋਰਟੀ ਸਾਡੇ ਬੱਚੇ ਆ, ਸਾਡੇ ਇਲਾਕਾ ਨਿਵਾਸੀ ਆ। ਅਸੀਂ ਬੱਚਿਆਂ ਨੂੰ ਸਹੂਲਤਾਂ ਦੇਣ ਲਈ, ਸੁਵਿਧਾ ਦੇਣ ਲਈ, ਪੜ੍ਹਾਈ ਦੇਣ ਲਈ ਇੱਥੇ ਬੈਠੇ ਆ, ਤੇ ਸਾਨੂੰ ਹਰ ਹੀਲੇ ਉਹਨਾਂ ਦੀ ਹਰ ਇੱਕ ਮੁਸ਼ਕਲ ਨੂੰ ਸਮਝਦੇ ਹੋਏ ਉਹਨਾਂ ਦੀ ਬਿਹਤਰੀ ਲਈ ਸਾਨੂੰ ਕੰਮ ਕਰਨਾ ਚਾਹੀਦਾ। ਇਹੀ ਸਖਤ ਹਦਾਇਤ ਮੇਰੇ ਵੱਲੋਂ ਸਾਰੇ ਹੀ ਟੀਚਰ ਸਾਹਿਬਾਨਾਂ ਨੂੰ ਇੱਥੇ ਦਿੱਤੀ ਗਈ।
ਇੱਕ ਮੈਡਮ ਜੀ ਹੋਰ ਸਵਾਲ ਆ, ਜਿਵੇਂ ਆਮ ਦੁਕਾਨਦਾਰੀ ਵਾਲਿਆਂ ਵਾਂਗੂ school ਚੱਲਦੇ ਨੇ, ਉਹਨਾਂ ਦੇ ਰੋਜ਼ ਪਿੰਡਾਂ 'ਚ ਹਰ ਇੱਕ ਪਿੰਡਾਂ ਦੇ ਵਿੱਚ school ਦੀ ਬੱਚੇ ਲਿਜਾਣ ਲਈ ਆਉਂਦੇ ਨੇ ਆਪੋ ਆਪਣੇ।
ਹਾਂਜੀ, ਉਹ ਹਾਂਜੀ, ਅਪ- ਸਾਡੇ ਵੱਲੋਂ ਇਹ ਉਪਰਾਲਾ ਵਾ ਕਿ ਇੱਕ ਤਾਂ ਨੰਬਰ ਇੱਕ ਅਸੀਂ ਆਪਣੇ ਟੀਚਰਸ ਨੂੰ ਇਹ ਹਦਾਇਤ ਕੀਤੀ ਹੈ ਵੀ ਇਹ ਜਿਹੜੇ ਛੋਟੇ-ਛੋਟੇ ਪ੍ਰਾਈਵੇਟ school ਖੁੱਲੇ ਆ, ਇਹਨਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੇ ਮਾਪਿਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਦੱਸੋ ਵੀ ਇਹ ਪ੍ਰਾਈਵੇਟ ਸਕੂਲਾਂ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਆ, ਉਹ ਨਾ ਤਾਂ ਵੈਲ ਕੁਆਲੀਫਾਈਡ ਆ, ਨਾ ਉਹਨਾਂ ਨੂੰ ਕੋਲ ਕੋਈ ਟ੍ਰੇਨਿੰਗ ਆ।
ਆਪਣੇ ਵੱਲੋਂ ਵੀ ਕੋਈ ਉਪਰਾਲਾ? ਬਿਲਕੁਲ।
ਤੇ ਸਾਡੇ ਸਰਕਾਰੀ ਸਕੂਲਾਂ ਵਿੱਚ ਦੇਖੋ, ਟੀਈਟੀ ਇੱਕ ਟੈਸਟ ਹੁੰਦਾ ਜਿਹਨੂੰ ਕਿ ਕਲੀਅਰ ਕਰਨਾ ਬਹੁਤ ਮੁਸ਼ਕਲ ਗੱਲ ਹੈ। ਸਾਡੇ ਕੋਲ ਟੈਟ ਕਲੀਅਰ ਟੀਚਰ ਆ ਔਰ ਬਕਾਇਦਾ ਉਹਨਾਂ ਦੀ ਪੂਰੀ ਸਕਰੂਟਨੀ ਹੁੰਦੀ ਆ, ਇੰਟਰਵਿਊ ਹੁੰਦੀ ਆ, ਟੈਸਟ ਹੁੰਦਾ ਵਾ, ਟੈਸਟ ਕਲੀਅਰ ਕਰਕੇ ਸਾਡੇ ਕੋਲ ਪਹੁੰਚਦੇ ਆ। ਤੇ ਮੋਰਓਵਰ ਅਸੀਂ ਇਹ ਵੀ ਬੀਪੀਓ ਸਾਹਿਬਾਨ ਨੂੰ ਵੀ ਮੈਂ ਹਦਾਇਤ ਕਰਕੇ ਚੱਲੀ ਆ ਕਿ ਜਿਹੜੇ ਵੀ ਇਹ ਛੋਟੇ-ਛੋਟੇ school ਇੱਥੇ ਬਿਨਾਂ ਮਾਨਤਾ ਦੇ ਖੁੱਲੇ ਹੋਏ ਆ, ਉਹਨਾਂ ਦੀ ਰਿਪੋਰਟ, ਉਹਨਾਂ ਨੂੰ ਚੈੱਕ ਕਰਕੇ ਰਿਪੋਰਟ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਸਰਕਾਰ ਨੂੰ ਕਹਿ ਕੇ ਉਹਨਾਂ ਸਕੂਲਾਂ ਨੂੰ ਬੰਦ ਕਰਵਾਈਏ। ਤੇ ਇਹਨਾਂ ਸਕੂਲਾਂ ਨੇ ਹੀ ਅਸਲ ਦੇ ਵਿੱਚ ਐਜੂਕੇਸ਼ਨ ਸਿਸਟਮ ਨੂੰ ਢਾਹ ਲਾਈ ਹੋਈ ਹੈ ਜਿਹੜੀ, ਉਹਨਾਂ ਸਕੂਲਾਂ ਨੂੰ ਬੰਦ ਕਰਵਾਉਣ ਲਈ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਸਕੂਲਾਂ ਦੀ ਬਜਾਏ ਤੁਸੀਂ ਸਾਡੇ ਸਕੂਲਾਂ 'ਚ ਆਓ। ਉੱਥੇ ਜਿਹੜੀ ਇੰਨੀ ਹੈਵੀ ਫੀਸ ਦੇ ਕੇ ਤੁਸੀਂ ਆਪਣੀ ਜੇਬ ਦਾ ਵੀ ਨੁਕਸਾਨ ਕਰਾਉਂਦੇ ਹੋ, ਉਹਦੇ ਤੋਂ ਵੀ ਅਗਰ ਬਚਣਾ ਹੈ ਤਾਂ ਸਰਕਾਰੀ ਸਕੂਲਾਂ ਵਾਲੇ ਪਾਸੇ ਆਓ, ਬਿਲਕੁਲ ਫ੍ਰੀ ਆਫ ਕਾਸਟ ਆ। ਹੁਣ ਉਹ ਸਰਕਾਰੀ school ਉਹ ਨਹੀਂ ਰਹੇ ਜਿਹੜੇ ਅੱਗੇ ਵੀਹ ਪੱਚੀ ਸਾਲ ਪੁਰਾਣੇ ਹੁੰਦੇ ਸੀਗੇ। ਹੁਣ ਸਰਕਾਰ ਨੇ, ਡਿਪਾਰਟਮੈਂਟ ਨੇ ਹਰ ਤਰ੍ਹਾਂ ਦੀ ਸਹੂਲਤਾਂ ਮੁਹੱਈਆ ਕਰਾਈਆਂ ਹੋਈਆਂ, ਵੈਲ ਕੁਆਲੀਫਾਈਡ ਟੀਚਰ ਆ, ਐਵਰੀਥਿੰਗ। ਹੁਣ ਜਿਵੇਂ ਮੈਂ ਇਸੇ school 'ਚ ਖੜੀ ਆ, ਮੈਂ ਹੁਣੇ ਆਪਣੀ ਟੀਮ ਨੂੰ ਕਿਹਾ ਵੀ ਵਾਸ਼ਰੂਮ ਇਸ school ਦੇ ਚੈੱਕ ਕਰਕੇ ਆਓ, ਤਾਂ ਮੈਨੂੰ ਬਲਦੇਵ ਸਿੰਘ ਜੀ ਨੇ ਖੜੇ ਔਰ ਪੂਰੀ ਰਿਪੋਰਟ ਦਿੱਤੀ ਹੈ ਵੀ ਇਹ ਨੀਟ ਐਂਡ ਕਲੀਨ ਵਾਸ਼ਰੂਮ ਹੈਗੇ ਆ ਤੇ ਪਾਣੀ ਦੀ ਸੁਵਿਧਾ ਉਹਦੇ ਵਿੱਚ ਹੈਗੀ ਆ, ਪ੍ਰੋਪਰ ਸਾਰਾ ਕੁਝ ਹੈਗਾ। ਸੋ ਇਹੀ ਜੋ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਮਿਲ ਰਹੀਆਂ, ਸਾਡੀ ਸਾਡੇ ਸਰਕਾਰੀ ਸਕੂਲਾਂ 'ਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਲੋਕਾਂ ਦੇ ਮਨਾਂ ਵਿੱਚ ਜਿਹੜਾ ਵਹਿਮ ਆ, ਉਹਨੂੰ ਹੁਣ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰੂੰਗੀ ਕਿ ਮੀਡੀਆ 'ਚ ਵੀ ਤੁਸੀਂ ਵੀ ਪ੍ਰਚਾਰ ਕਰੋ ਕਿ ਲੋਕ ਆਣ, ਇੱਥੇ ਦੇਖਣ, ਇਹਨੂੰ ਅ, ਚੰਗੀ ਤਰ੍ਹਾਂ ਨਾਲ ਹਰ ਇੱਕ ਕਾਰਨਰ ਤੋਂ school ਨੂੰ ਵਿਜ਼ਿਟ ਕਰਨ ਤੇ ਮੇਰੇ ਖਿਆਲ 'ਚ ਉਹਨਾਂ ਦਾ ਵਹਿਮ ਦੂਰ ਹੋਊਗਾ। ਸਰਕਾਰੀ ਸਕੂਲਾਂ ਵੱਲ ਹੁਣ ਆਪਣਾ ਵਿਸ਼ਵਾਸ ਉਹਨਾਂ ਨੂੰ ਬਣਾਉਣਾ ਹੀ ਚਾਹੀਦਾ ਹੈ।
ਇੱਕ ਮੈਡਮ ਜੀ ਹੋਰ ਆ, ਜਿਹੜਾ ਆਪਣਾ ਸਰਕਾਰੀ school ਦਾ ਸਰਟੀਫਿਕੇਟ ਆ ਤੇ ਪ੍ਰਾਈਵੇਟ school ਦਾ ਜਿਹੜਾ ਸਰਟੀਫਿਕੇਟ ਆ, ਉਹ 'ਚ ਵੀ ਕੋਈ ਹੁੰਦਾ?
ਵੈਸੇ ਤਾਂ ਚਲੋ ਇਹ ਗੱਲ ਨਹੀਂ ਹੁੰਦੀ ਹੈਗੀ, ਪਰ ਜੇ ਉਹ school ਮਾਨਤਾ ਪ੍ਰਾਪਤ ਹੀ ਨਹੀਂ ਹੈਗਾ ਤੇ ਉਹ ਪੇਪਰ ਹੀ ਨਹੀਂ ਲੈ ਸਕਦਾ। ਤੇ ਉਹ ਹੋਰ ਹੋਰ ਸਕੂਲਾਂ ਦੇ ਵਿੱਚ ਟਾਈ ਅਪ ਕਰਕੇ ਪੇਪਰ ਲੈਂਦੇ ਆ ਤੇ ਬੱਚੇ ਨੂੰ ਉਸ school ਤੋਂ ਕਿਸੇ ਹੋਰ school 'ਚ ਜਾਣਾ ਪੈਂਦਾ। ਮਾਪੇ ਇਸ ਗੱਲ ਦੀ ਅਹਿਮੀਅਤ ਨੂੰ ਸਮਝਦੇ ਨਹੀਂ ਹੈਗੇ, ਜਦੋਂ ਕਿ ਸਰਕਾਰੀ school ਦਾ ਜਿਹੜਾ ਬੱਚਾ ਵਾ, ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਡਿਪਾਰਟਮੈਂਟ ਦੀ ਹੈ, ਉਹਦੇ ਟੀਚਰਸ ਦੀ ਹੈ, ਅ, ਉਹਦੇ ਸਰਟੀਫਿਕੇਟ ਦੀ ਪੂਰੀ ਮਾਨਤਾ ਹੈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਜਿਹੜੀ ਚੀਜ਼ ਆ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਪੂਰੇ ਪੈਰਾਮੀਟਰਸ ਉਹ ਪੂਰੇ ਨਹੀਂ ਕਰਦੇ।
ਧੰਨਵਾਦ ਮੈਡਮ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ ਆ।
ਧੰਨਵਾਦ ਜੀ।
ਧੰਨਵਾਦ ਜੀ।
ਸਰਕਾਰੀ ਪ੍ਰਾਇਮਰੀ school ghudani ਵਿੱਚ ਜਿਹੜਾ ਅੱਜ ਫੰਕਸ਼ਨ ਹੋਇਆ ਜੀ, ਇਹਦਾ ਮੈਸੇਜ ਜਿਹੜਾ ਦਾਖਲੇ ਦਾ ਸਮੁੱਚੇ ਰੂਪ ਦੇ ਵਿੱਚ ਬਲਾਕ ਦੋਰਾਹਾ ਦਾ, ਇੱਥੇ ਬਲਾਕ ਦੇ ਸਾਰੇ ਅਧਿਆਪਕ ਆਏ ਹੋਏ ਸੀਗੇ ਤੇ ਉਸ ਦਾਖਲੇ ਦੀ ਜਿਹੜੀ ਅ, ਰੈਲੀ ਸੀਗੀ, ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਸ਼੍ਰੀਮਤੀ ਰਵਿੰਦਰ ਕੌਰ ਜੀ ਆਪਣੀ ਪੂਰੀ ਟੀਮ ਨਾਲ ਇੱਥੇ ਪਹੁੰਚ ਕੇ ਉਹਨਾਂ ਨੇ ਉਹ ਦਾਖਲਾ ਮੁਹਿੰਮ ਦੀ ਜਿਹੜੀ ਆਗਾਜ਼ ਕੀਤਾ ਹੈ। ਇਸ ਲਈ ਆਪਣੇ school ਨੂੰ ਚੁਣਿਆ ਗਿਆ ਸੀ। ਮੈਨੂੰ ਇਸ ਗੱਲ ਤੇ ਬੜੀ ਖੁਸ਼ੀ ਆ ਵੀ ਸਾਡੇ ਜਿਹੜੇ ਮੈਡਮ ਆ, ਉਹ ਬੜੀ ਮਿਹਨਤ ਨਾਲ ਕੰਮ ਕਰਦੇ ਆ ਤੇ ਅਸੀਂ ਵੀ ਆਪਣੇ ਵੱਲੋਂ ਯਕੀਨ ਦਿਵਾਉਂਦੇ ਹਾਂ।
ਬੱਚਿਆਂ ਦੇ ਮਾਪਿਆਂ ਨੂੰ ਤੁਸੀਂ ਕੀ ਮੈਸੇਜ ਦਓਗੇ ਉਰੋਂ?
ਬੱਚਿਆਂ ਦੇ ਮਾਪਿਆਂ ਨੂੰ ਮੈਂ ਇਹ ਸੁਨੇਹਾ ਦਊਂਗਾ ਵੀ ਹੁਣ ਜਿਹੜੇ ਉਹ ਸਰਕਾਰੀ school ਉਹ ਕਿਸੇ ਗੱਲੋਂ ਘੱਟ ਨਹੀਂ। ਸਾਡੇ ਕੋਲੇ ਪੜ੍ਹੇ ਲਿਖੇ ਵੈਲ ਕੁਆਲੀਫਾਈਡ ਟੀਚਰ ਨੇ ਜਿਹੜੇ ਅ, ਉੱਚ ਯੋਗਤਾ ਪ੍ਰਾਪਤ ਨੇ ਤੇ ਸਰਕਾਰ ਵੱਲੋਂ ਕੋਈ ਇਹਨਾਂ ਦੀ ਫੀਸ ਨਹੀਂ ਲਈ ਜਾਂਦੀ। ਉਹ ਸਹੂਲਤਾਂ ਜਿਹੜੀਆਂ ਅੱਗੇ ਪਹਿਲਾਂ ਕਹਿ ਸਕਦੇ ਸੀ ਵੀ ਪ੍ਰਾਈਵੇਟ school ਦਿੰਦੇ ਆ, ਹੁਣ ਜਿਹੜੇ ਸਾਡੇ ਸਰਕਾਰੀ school ਨੇ ਉਹਦੇ ਨਾਲੋਂ ਵਧੀਆ ਸਹੂਲਤਾਂ ਦੇ ਰਹੇ ਨੇ ਤੇ ਵਧੀਆ ਪੜ੍ਹਾਈ ਦੇ ਰਹੇ ਨੇ। ਇਨਫਰਾਸਟ੍ਰਕਚਰ ਇਸ school ਦੀ ਜਾਂ ਆਸੇ-ਪਾਸੇ ਤੁਸੀਂ ਹੋਰ school ਦੀ ਵੀ ਬਿਲਡਿੰਗ ਆ ਜਾਂ ਉਹਦਾ ਜਿਹੜਾ ਡੈਸਕ ਨੇ ਜਾਂ ਕਲਾਸਰੂਮ ਆ, ਉਹ ਬਹੁਤ ਵਧੀਆ ਨੇ। ਮੈਂ ਤੁਹਾਨੂੰ ਸਮੁੱਚੇ ਬਲਾਕ ਦੋਰਾਹੇ ਨੂੰ, ਬਲਕਿ ਜ਼ਿਲ੍ਹੇ ਜ਼ਿਲ੍ਹੇ ਦੇ ਲੁਧਿਆਣੇ ਨੂੰ ਵੀ ਇਹ ਕਹੂੰਗਾ ਵੀ ਉਹ ਆਪਣੇ ਬੱਚੇ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਦਾਖਲ ਕਰਾਉਣ।
Thank you sir.
ਧੰਨਵਾਦ।